PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਬੇਗਮਪੁਰਾ ਖਾਲਸਾ ਰਾਜ ਪਾਰਟੀ ਦੀ ਅਹਿਮ ਮੀਟਿੰਗ ਮਾਤਾ ਕੁਲਵੰਤ ਕੌਰ ਬਿਰਧ ਆਸ਼ਰਮ ਲੇਹਲ ਵਿਖੇ ਬੇਗਮਪੁਰ ਖਾਲਸਾ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਇੰਦਰਜੀਤ ਸਿੰਘ ਬਾਜਵਾ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਜਥੇਦਾਰ ਗੁਰਵਿੰਦਰ ਸਿੰਘ ਬਾਜਵਾ, ਪ੍ਰਧਾਨ ਬੇਗਮਪੁਰਾ ਖਾਲਸਾ ਪਾਰਟੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਕੱਠ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਜਥੇਦਾਰ ਗੁਰਵਿੰਦਰ ਸਿੰਘ ਬਾਜਵਾ ਅਤੇ ਜਨਰਲ ਸਕੱਤਰ ਐਡਵੋਕੇਟ ਇੰਦਰਜੀਤ ਸਿੰਘ ਬਾਜਵਾ ਨੇ ਸਿੱਖ ਕੌਮ ਨੂੰ ਅਪੀਲ ਕੀਤੀ ਕਿ 15 ਸਤੰਬਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਹਨ ਅਤੇ ਹਰੇਕ ਯੋਗ ਸਿੱਖ ਆਪਣੀ ਵੋਟ ਨੂੰ ਜ਼ਰੂਰ ਬਣਾਵੇ ਤਾਂ ਜੋ ਗੁਰਦੁਆਰੇ ਸਾਹਿਬਾਨਾਂ ਦਾ ਪ੍ਰਬੰਧ ਚੰਗੇ ਅਕਸ ਵਾਲੇ ਗੁਰਸਿੱਖਾਂ ਦੇ ਹੱਥ ਵਿੱਚ ਹੋਵੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਦਲ ਪਰਿਵਾਰ ਤੋਂ ਮੁਕਤ ਕਰਵਾਇਆ ਜਾਵੇ। ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਬੋਲਦਿਆਂ ਉਹਨਾਂ ਨੇ ਕਿਹਾ ਕਿ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀ, ਪਰ ਉਹ ਆਪਣੇ ਇਸ ਐਲਾਨ ਤੋਂ ਮੁੱਕਰ ਕੇ ਝੂਠਾ ਇਨਸਾਨ ਸਾਬਤ ਹੋਏ ਹਨ। ਇਸ ਮੌਕੇ ਤੇ ਸੁਖਦੇਵ ਸਿੰਘ ਜਰਮਨ ਧਾਰੀਵਾਲ, ਬਾਬਾ ਗੁਰਮੇਜ ਸਿੰਘ ਦੱਬਵਾਲੀ, ਜਤਿੰਦਰ ਸਿੰਘ ਦੱਬਵਾਲੀ, ਨਿਰਮਲ ਸਿੰਘ ਸਾਗਰਪੁਰ, ਸੁਰਜੀਤ ਸਿੰਘ ਦਿਓਲ, ਬਲਵਿੰਦਰ ਸਿੰਘ ਦਿਓਲ, ਧਰਮ ਸਿੰਘ ਦਿਓਲ, ਸੁਖਵਿੰਦਰ ਸਿੰਘ ਦਿਓਲ, ਜਸਪਾਲ ਸਿੰਘ ਲੇਹਲ, ਮਲਕੀਤ ਸਿੰਘ ਲੇਹਲ, ਗੁਰਭਜਨ ਸਿੰਘ ਕਾਹਲੋਂ, ਗੁਰਮੇਜ ਸਿੰਘ, ਮਹਿੰਦਰ ਸਿੰਘ ਤਿਆਗੀ, ਤਜਿੰਦਰ ਸਿੰਘ ਧਾਰੀਵਾਲ, ਰਸਪਾਲ ਸਿੰਘ ਫੱਜੂਪੁਰ ਤੋਂ ਇਲਾਵਾ ਹੋਰ ਹਾਜ਼ਰ ਸਨ। ਆਓ ਕੀ ਕੁਝ ਕਿਹਾ ਉਹਨਾਂ ਨੇ, ਸੁਣਦੇ ਆ ਉਹਨਾਂ ਦੀ ਜ਼ੁਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਲੇਹਲ ਮਾਤਾ ਕੁਲਵੰਤ ਕੌਰ ਆਸ਼ਰਮ ਦੇ ਵਿੱਚ ਸਾਰੇ ਇਲਾਕੇ ਦੀ ਇੱਕ ਸਾਂਝੀ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਜਥੇਦਾਰ ਗੁਰਵਿੰਦਰ ਸਿੰਘ ਜੀ ਬਾਜਵਾ, ਪ੍ਰਧਾਨ ਬੇਗਮਪੁਰਾ ਖਾਲਸਾ ਰਾਜ ਪਾਰਟੀ, ਉਹਨਾਂ ਨੇ ਆ ਕੇ ਆਪਣੇ ਵਿਚਾਰ ਰੱਖੇ। ਉਹਨਾਂ ਦਾ ਮੇਨ ਮਕਸਦ ਜਿਹੜਾ ਵਿਚਾਰ ਰੱਖਣ ਦਾ ਇਹੋ ਹੀ ਆ ਕਿ ਜਿਹੜੀ ਆਉਣ ਵਾਲੀ ਇਲੈਕਸ਼ਨ ਆ, ਅੱਗੇ ਉਹਨਾਂ ਨੇ ਐਮਪੀ ਇਲੈਕਸ਼ਨ ਲੜੀ ਹੈ ਤੇ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ। ਤੇ ਹੁਣ ਜਿਹੜੀ ਅਸੀਂ ਖਾਸ ਕਰਕੇ ਜਿਹੜੀ ਸ਼੍ਰੋਮਣੀ ਕਮੇਟੀ ਹੈ, ਉਹ ਤੇ ਪਹਿਲਾਂ ਨਾਲੋਂ ਗਲਤ ਹੈ। ਸਾਰੇ ਜਿਹੜੇ ਗੁਰਸਿੱਖ ਆਦਮੀ, ਸਾਰੇ ਜਿਹੜੇ ਆ ਸਿੱਖ ਨੇ, ਉਹ ਆਪਣੀ ਵੋਟਾਂ ਬਣਾਉਣ ਤਾਂ ਕਿ ਵੱਧ ਤੋਂ ਵੱਧ ਵੋਟ ਜਿਹੜੀ ਆ ਉਸ ਕੈਂਡੀਡੇਟ ਨੂੰ ਪਵੇ, ਜਿਹੜੇ ਯੋਗ ਕੈਂਡੀਡੇਟ ਹੋਣ, ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਹੋਣ ਜਾਂ ਸਿੱਖੀ ਦਾ ਪਿਆਰ ਕਰਦੇ ਹੋਣ। ਹੁਣ ਇਸ ਵੇਲੇ ਜਿਹੜੀ ਸ਼੍ਰੋਮਣੀ ਕਮੇਟੀ ਦਾ ਉਹਨਾਂ ਦੱਸਿਆ ਬਾਜਵਾ ਸਾਹਿਬ ਨੇ ਕਿ ਬਹੁਤ ਨਿਗਾਹ ਚਲੀ ਗਈ ਹੈ। ਅੱਜ ਸਿੱਖ ਹੀ ਸ਼੍ਰੋਮਣੀ ਕਮੇਟੀ ਤੇ ਵਿਸ਼ਵਾਸ ਨਹੀਂ ਕਰ ਰਿਹਾ। ਸੋ ਕਿਉਂਕਿ ਇਹ ਇੱਕ ਜਿਹੜੀ ਕਮੇਟੀ ਆ, ਬਾਦਲ ਪਰਿਵਾਰ ਦੇ ਕਠਪੁਤਲੀ ਬਣ ਕੇ ਰਹਿ ਗਈ ਸੀ। ਉਹਨਾਂ ਜੇਬ ਵਿੱਚ ਸੀ, ਜਿੱਦਾਂ ਚਾਹੁੰਦਾ ਸੀ ਉਹ ਉਹਨੂੰ ਵਰਤਦੇ ਸੀ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਸ਼੍ਰੋਮਣੀ ਕਮੇਟੀ ਆਜ਼ਾਦ ਹੋਏ, ਸਾਡੇ ਧਾਰਮਿਕ ਸਥਾਨ ਜਿਹੜੇ ਆਜ਼ਾਦ ਹੋਣ ਤੇ ਤਾਂ ਕਿ ਸਿੱਖ ਕੌਮ ਜਿਹੜੀ ਆ ਹੋਰ ਜਿਹੜੀ ਆ ਆਪਣਾ ਵਿਕਾਸ ਕਰ ਸਕੇ, ਆਪਣੀ ਉੱਨਤੀ ਕਰ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਐਡਵੋਕੇਟ ਇੰਦਰਜੀਤ ਸਿੰਘ ਜੀ ਬਾਜਵਾ ਅਤੇ ਭਾਈ ਸੁਖਦੇਵ ਸਿੰਘ ਹੋਰਾਂ ਦੇ ਸੱਦੇ ਤੇ ਇੱਥੇ ਧਾਰੀਵਾਲ ਲੇਹਲ ਪਿੰਡ 'ਚ ਆਏ ਹਾਂ। ਸਾਡੀ ਮੀਟਿੰਗ ਦਾ ਅੱਜ ਮੇਨ ਮਕਸਦ ਜਿਹੜਾ ਸੀ, ਉਹ ਆਉਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀਆਂ 15 ਸਤੰਬਰ ਤੱਕ ਵੋਟਾਂ ਬਣਨੀਆਂ, ਉਹ ਅਸੀਂ ਇੱਥੇ ਬੇਨਤੀ ਕਰਨ ਆਏ ਸੀ ਸਿੱਖਾਂ ਨੂੰ ਕਿ ਤੁਸੀਂ ਵੋਟਾਂ ਜਿਨ੍ਹਾਂ ਦੀਆਂ ਨਹੀਂ ਬਣੀਆਂ, ਆਪਣੇ ਪਿੰਡਾਂ 'ਚ, ਆਪਣੇ ਆਂਢ ਗੁਆਂਢ, ਸ਼ਹਿਰਾਂ 'ਚ, ਰਿਸ਼ਤੇਦਾਰਾਂ ਦੀਆਂ ਜਿਹੜੀਆਂ ਵੋਟਾਂ ਬਣਾਓ, ਤਾਂ ਜੋ ਅਸੀਂ ਚੰਗੇ ਜਿਹੜੇ ਕਿਰਦਾਰ ਵਾਲੇ ਉਮੀਦਵਾਰ ਨੇ ਜਿਹੜੇ, ਜੇ ਸ਼੍ਰੋਮਣੀ ਕਮੇਟੀ ਦੀ ਇੱਕ ਆਸ ਬੱਝੀ ਇਲੈਕਸ਼ਨ ਆਉਣ ਦੀ, ਉਹਦੇ 'ਚ ਚੰਗੇ ਕਿਰਦਾਰ ਵਾਲੇ ਉਮੀਦਵਾਰ ਜਿਹੜੇ ਨੇ ਉਹ ਜਿਤਾ ਕੇ ਭਿਜਵਾ ਸਕੀਏ ਤੇ ਸ਼੍ਰੋਮਣੀ ਕਮੇਟੀ ਨੂੰ ਉਸੇ ਸਥਾਨ ਤੇ ਪਹੁੰਚਾਈਏ, ਉਸੇ ਰੁਤਬੇ ਤੇ ਪਹੁੰਚਾਈਏ ਜਿੱਥੇ ਇਹਦਾ ਪਹਿਲੋਂ ਸਥਾਨ ਸੀ, ਕਿਉਂਕਿ ਅੱਜ ਦੇ ਹਾਲਾਤਾਂ 'ਚ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਕ੍ਰੈਡੀਬਿਲਿਟੀ ਹੈ, ਭਰੋਸੇਯੋਗਤਾ ਹੈ ਸਿੱਖਾਂ 'ਚ, ਉਹ ਖਤਮ ਹੋ ਚੁੱਕੀ। ਅਸੀਂ 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚੇ ਨੇ ਚੰਡੀਗੜ੍ਹ ਤੇ ਮੋਹਾਲੀ ਦੀ ਬਰੂਹਾ ਤੇ ਜਿਹੜਾ ਹੈ ਉਹ ਮੋਰਚਾ ਲਾਇਆ ਸੀ ਤੇ ਅਸੀਂ ਲੰਬੇ ਸਮੇਂ ਤੋਂ, ਤਕਰੀਬਨ 19 ਮਹੀਨਿਆਂ ਤੋਂ ਉਹ ਮੋਰਚਾ ਲਾਇਆ ਹੈ, ਪਰ ਸਰਕਾਰਾਂ, ਨਾ ਪੰਜਾਬ ਸਰਕਾਰ ਤੇ ਨਾ ਕੇਂਦਰ ਸਰਕਾਰ ਜਿਹੜੀ ਹੈ, ਉਹ ਕੋਈ ਧਿਆਨ ਨਹੀਂ ਦੇ ਰਹੀ, ਨਾ ਉਹਨਾਂ ਨੇ ਕੋਈ ਬੰਦੀ ਸਿੰਘ ਜਿਹੜੇ ਆ ਉਹਨਾਂ ਨੂੰ ਛੱਡਣ ਦਾ ਕੋਈ ਉਪਰਾਲਾ ਕੀਤਾ। ਜਦੋਂ ਕਿ ਗੁਰੂ ਨਾਨਕ ਸਾਹਿਬ ਦੇ 550 ਪ੍ਰਕਾਸ਼ ਪੁਰਬ ਤੇ ਨਵੰਬਰ 2019 'ਚ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਵਾਅਦਾ ਕੀਤਾ ਸੀ ਸਿੱਖਾਂ ਨਾਲ ਕਿ ਜਿਹੜੇ ਬੰਦੀ ਸਿੰਘਾਂ ਨੇ ਆਪਣੀ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਅਸੀਂ ਛੱਡ ਦਿਆਂਗੇ। ਤੇ ਉਹਦੇ 'ਤੇ ਇੱਕ ਨੋਟੀਫਿਕੇਸ਼ਨ ਵੀ ਇਹਨਾਂ ਨੇ ਜਾਰੀ ਕਰਤਾ ਸੀ। ਪਰ ਤੁਸੀਂ ਵੇਖ ਲਓ ਕਿ 4.75 ਸਾਲ ਹੋ ਗਏ ਨੇ, ਪ੍ਰਧਾਨ ਮੰਤਰੀ ਨੇ ਆਪਣੇ ਵਾਅਦਾ ਜਿਹੜਾ ਕੀਤਾ ਸੀ ਉਹ ਪੂਰਾ ਨਹੀਂ ਕੀਤਾ। ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਗੱਲ ਤੋਂ ਮੁੱਕਰ ਜੇ ਤੇ ਸਿੱਖ ਦੱਸੋ ਇਤਬਾਰ ਕਿਹਦੇ ਤੇ ਕਰਨ? ਅਸੀਂ ਹੁਣ ਸੁਪਰੀਮ ਕੋਰਟ ਨੇ ਜਿਹੜੀ ਇੱਕ ਕੋਈ ਸਿੱਖ ਵਿਰੋਧੀ ਸੰਸਥਾ ਸੀ, ਉਹ ਹਾਈ ਕੋਰਟ ਪਹਿਲੋਂ ਗਈ, ਉਹਨੇ ਆਖਿਆ ਕਿ ਮੋਰਚਾ ਜਿਹੜਾ ਚੁਕਾਓ, ਤੇ ਸਰਕਾਰ ਜਿਹੜੀ ਸੀ ਇਲੈਕਸ਼ਨ ਤੋਂ ਪਹਿਲੋਂ, ਉਹਦੇ ਤੇ ਜੱਜ ਸਾਹਿਬ ਨੇ ਫੈਸਲਾ ਕਰਤਾ ਕਿ ਮੋਰਚਾ ਤੁਸੀਂ ਕਿ ਜਿਵੇਂ ਤਿਵੇਂ ਮੋਰਚਾ ਚੁਕਾਓ। ਪਰ ਪੰਜਾਬ ਸਰਕਾਰ ਜਿਹੜੀ ਸੀ, ਉਹਨਾਂ ਨੇ ਸੁਪਰੀਮ ਕੋਰਟ 'ਚ ਅਪੀਲ ਕਰਤੀ ਕਿ ਇਲੈਕਸ਼ਨ ਦੇ ਦਿਨ ਤੇ ਅਸੀਂ ਮੋਰਚਾ ਜਿਹੜਾ ਨਹੀਂ ਚੁਕਾ ਸਕਦੇ। ਸੁਪਰੀਮ ਕੋਰਟ ਨੇ ਕੌਮੀ ਇਨਸਾਫ ਮੋਰਚੇ ਨੂੰ ਪਾਰਟੀ ਬਣਾ ਲਿਆ ਤੇ 20 ਤਰੀਕ ਨੂੰ ਸੁਪਰੀਮ ਕੋਰਟ ਨੇ ਜਿਹੜਾ ਹੈ ਉਹ ਸਟੇਅ ਦੇ ਦਿੱਤਾ ਹੈ ਕਿ ਤੁਸੀਂ ਕੌਮੀ ਇਨਸਾਫ ਮੋਰਚਾ ਜਿਹੜਾ ਉਹ ਨਹੀਂ ਚੁਕਾ ਸਕਦੇ, ਜਿੰਨੀ ਦੇਰ ਤੱਕ ਉਹਨਾਂ ਦੀਆਂ ਜਿਹੜੀਆਂ ਮੰਗਾਂ ਦਾ ਤੁਸੀਂ ਸਹੀ ਢੰਗ ਨਾਲ ਹੱਲ ਨਹੀਂ ਕਰੋ। ਅਸੀਂ ਇਹ ਬੇਨਤੀ ਕਰਨ ਅੱਜ ਵੀ ਕੀਤੀ ਹੈ ਤੇ ਗੁਰਦਾਸਪੁਰ ਜ਼ਿਲ੍ਹੇ 'ਚ ਤੇ ਸਾਰੇ ਪੰਜਾਬ 'ਚ ਵੱਖ-ਵੱਖ ਜਗ੍ਹਾ ਤੇ ਅਸੀਂ ਮੀਟਿੰਗਾਂ ਕਰ ਰਹੇ ਹਾਂ ਤੇ ਪਿਛਲੇ ਅਸੀਂ ਤਕਰੀਬਨ ਸਾਲ ਸਵਾ ਸਾਲ ਤੋਂ ਇਹ ਮੀਟਿੰਗਾਂ ਕਰ ਰਹੇ ਹਾਂ ਕਿ ਚੰਗੇ ਕਿਰਦਾਰ ਵਾਲੇ ਜਿਹੜੇ ਆ ਗੁਰਸਿੱਖ ਪੜ੍ਹੇ ਲਿਖੇ ਜਿਹੜੇ ਆ, ਸਾਰੀਆਂ ਧਿਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਉਹ ਕੈਂਡੀਡੇਟ, ਇਹ ਨਾ ਕਹੋ ਕਿ ਸਾਡੀ ਪਾਰਟੀ ਦਾ ਕੈਂਡੀਡੇਟ ਹੈ, ਲੋਕ ਜਿਹਨੂੰ ਹਲਕੇ ਦੇ ਲੋਕ ਜਿਹੜੇ ਆ ਉਹ ਪਸੰਦ ਕਰਨ, ਉਹ ਕੈਂਡੀਡੇਟ ਨੂੰ ਖੜ੍ਹੇ ਕਰੋ। ਅਸੀਂ ਅੱਜ ਵੀ ਇਹੋ ਬੇਨਤੀ ਕੀਤੀ ਕਿ ਚੋਣਾਂ 'ਚ ਉਹ ਉਮੀਦਵਾਰ ਜਿਹੜਾ ਉਹਨੂੰ ਖੜ੍ਹੇ ਕਰੋ ਜਿਹਦੇ ਤੇ ਲੋਕ ਭਰੋਸਾ ਕਰਨ, ਜਿਹੜਾ ਕੋਈ ਪੰਥ ਲਈ ਚੰਗੀ ਗੱਲ ਕਰ ਸਕੇ, ਜਿਹੜਾ ਗੁਰਸਿੱਖ ਹੋਵੇ, ਉਹਨਾਂ ਨੂੰ ਲਿਆਓ, ਤਾਂ ਜੋ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਭਰੋਸੇਯੋਗਤਾ, ਜਿਹੜੀ ਕ੍ਰੈਡੀਬਿਲਟੀ ਖਤਮ ਹੋ ਗਈ ਹੈ, ਉਹ ਅਸੀਂ ਬਹਾਲ ਕਰੀਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਸਲ ਮਕਸਦ ਲਈ ਬਣੀ ਸੀ, ਉਹ ਮਕਸਦ ਸਿੱਖੀ ਦੇ ਪ੍ਰਸਾਰ, ਗੁਰਦੁਆਰਿਆਂ ਦੀ ਸੇਵਾ ਸੰਭਾਲ, ਉਹਦਾ ਕੰਮ ਕਰੇ, ਨਾ ਕਿ ਉਹ ਜਿਵੇਂ ਬਾਦਲਾਂ ਨੇ ਇਹਨੂੰ ਰਾਜਨੀਤੀ ਦਾ ਅਖਾੜਾ ਬਣਾ ਦਿੱਤਾ। ਤੇ ਇਸੇ ਕਰਕੇ ਇਹਦੀ ਸਿੱਖਾਂ 'ਚ ਇਹਦੀ ਭਰੋਸੇਯੋਗਤਾ ਜਿਹੜੀ ਉਹ ਖਤਮ ਹੋ ਗਈ।